ਤਿਉਹਾਰਾਂ ਦਾ ਸੀਜ਼ਨ ਹੈ ਤੇ ਮਠਿਆਈ ਦੀ ਵਿਕਰੀ ਵੀ ਜ਼ੋਰਾਂ ਉੱਤੇ ਹੈ। ਜੇਕਰ ਤੁਸੀਂ ਵੀ ਮਠਿਆਈ ਖਾਣ ਦੇ ਸ਼ੌਕੀਨ ਹੋ ਤਾਂ ਜ਼ਰਾ ਇਹਨਾਂ ਤਸਵੀਰਾਂ ਨੂੰ ਗੌਰ ਨਾਲ ਵੇਖ ਲਓ, ਕਿਉਂਕਿ ਹੋ ਸਕਦਾ ਹੈ ਕਿ ਇਹਨਾਂ ਦਾ ਸੱਚ ਜਾਣਨ ਤੋਂ ਬਾਅਦ ਤੁਸੀਂ ਆਪਣੀ ਇਸ ਆਦਤ ਤੋਂ ਤੌਬਾ ਕਰ ਲਓ। ਤਸਵੀਰਾਂ ਅੰਮ੍ਰਿਤਸਰ ਦੇ ਗੁਰਨਾਮ ਨਗਰ ਦੀਆਂ ਨੇ, ਜਿੱਥੇ ਇੱਕ ਫੈਕਟਰੀ ਦੇ ਵਿੱਚੋਂ ਸਿਹਤ ਮਹਿਕਮੇ ਦੀ ਟੀਮ ਨੇ 10 ਕੁਇੰਟਲ ਨਕਲੀ ਖੋਆ ਬਰਾਮਦ ਕੀਤਾ ਹੈ ਤੇ ਨਾਲ ਹੀ ਬਰਾਮਦ ਕੀਤਾ ਹੈ ਉਹ ਸਾਮਾਨ ਜਿਸ ਨਾਲ ਇਹ ਨਕਲੀ ਖੋਏ ਦੀ ਖੇਪ ਤਿਆਰ ਕੀਤੀ ਗਈ ਸੀ। ਇਹ ਨਕਲੀ ਖੋਆ ਮਠਿਆਈ ਬਣਾਉਣ ਦੇ ਲਈ ਇਸਤੇਮਾਲ ਕੀਤੇ ਜਾਣ ਲਈ ਪੂਰੀ ਤਰ੍ਹਾਂ ਤਿਆਰ ਹੋ ਚੁੱਕਾ ਸੀ, ਪਰ ਇਸ ਤੋਂ ਪਹਿਲਾਂ ਕਿ ਇਹ ਲੋਕਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾਉਂਦਾ, ਇਸ ਨੂੰ ਜ਼ਬਤ ਕਰ ਲਿਆ ਗਿਆ। ਸਿਹਤ ਮਹਿਕਮੇ ਨੇ ਜਿਸ ਫੈਕਟਰੀ ਤੋਂ ਇਹ ਨਕਲੀ ਖੋਆ ਬਰਾਮਦ ਕੀਤਾ ਹੈ, ਉਸ ਦਾ ਮਾਲਕ ਫਰਾਰ ਹੋਣ ਦੇ ਵਿੱਚ ਕਾਮਯਾਬ ਰਿਹਾ, ਜਦਕਿ ਮੌਕੇ ਤੋਂ ਸਿਹਤ ਮਹਿਕਮੇ ਦੀ ਟੀਮ ਵੱਲੋਂ ਇੱਕ ਸ਼ਖਸ ਨੂੰ ਕਾਬੂ ਕਰ ਲਿਆ ਗਿਆ।
ਤਾਂ ਅਸੀਂ ਮੌਕੇ ਤੇ ਜਿਹੜੀ ਇੱਕ ਤਾਂ ਚੱਲਦੀ ਹੋਈ ਭੱਠੀ ਫੜ ਲਈ ਤੇ ਜਿਹਦੇ ਵਿੱਚ ਉਹਦੇ ਨਾਲ ਹੀ ਜਿਹੜੇ ਇਨਗਰੀਡੀਐਂਟ ਸੀ, ਜਿਹਦੇ ਵਿੱਚ ਕਿ ਸੁੱਕਾ ਦੁੱਧ, ਡਾਲਡਾ ਜੋ ਕਿ ਕਾਫੀ ਕੁਆਂਟੀਟੀ ਵਿੱਚ ਹੈਗਾ ਸੀ, ਤੇ ਜਿਹੜਾ ਤਿਆਰ ਮਿਲਕ ਸੀ, ਇਹ ਜਿਹੜਾ ਕੋਈ ਖੋਆ ਵਾ, ਉਹ ਤਕਰੀਬਨ 10 ਕੁਇੰਟਲ ਆ। ਨਾਲ ਤਕਰੀਬਨ 35-40 ਜਿਹੜੀਆਂ ਹੈਗੇ ਆ ਪੇਟੀਆਂ ਜਿਹੜੀਆਂ ਨੇ, ਉਹ ਡਾਲਡਾ ਦੀਆਂ ਵੀ ਮੌਕੇ ਤੇ ਬਰਾਮਦ ਕੀਤੀਆਂ ਗਈਆਂ ਵਾ। ਮਾਲਕ ਦਾ ਉਹ ਅਲੈਜ ਕਰ ਰਹੇ ਆ ਜੀ ਕੋਈ ਪੁਰਸ਼ੋਤਮ ਲਾਲ ਆ ਜੀ, ਇਹਨਾਂ ਦਾ ਕੋਈ ਸੁਖਵਿੰਦਰ ਕੁਮਾਰ ਇੱਥੇ ਇੰਚਾਰਜ ਆ, ਐਂਡ he is ਅਲੈਜਿੰਗ ਕਿ ਕੋਈ there is one, ਮਤਲਬ ਵੀ ਉਹਨਾਂ ਦਾ ਕੋਈ ਜਿਹੜਾ ਮਾਲਕ ਆ, and he also giving us lead. ਅਸੀਂ ਉੱਥੇ ਵੀ ਦੇਖ ਕੇ ਫਿਰ ਅਸੀਂ ਉਹ ਵੀ ਕਾਰਵਾਈ ਕਰਨ ਲੱਗੇ ਹਾਂ।